ਥਣਾ 'ਚ ਵੀ ਦੋ ਦੋ ਥਣੀ ਝੋਟੀ ਆ ਇਹ। ਇੱਕ ਹੁੰਦੇ ਨੇ ਚਾਰ ਥਣਾਂ ਵਾਲੇ ਜਾਨਵਰ, ਇਹ ਹੈਗੀ ਆ ਦੋ ਥਣਾਂ ਵਾਲੀ। ਇੱਥੋਂ ਦਿਖਾ ਦੇ ਯਾਰ, ਬਾਡੀ ਬੂਡੀ ਝੋਟੀ ਦੀ ਬਹੁਤ ਆ ਜੇ ਗੱਲਬਾਤ ਕਰ ਲਈਏ। ਇਹ ਗੱਬਣ ਕਿੰਨੇ ਮਹੀਨਿਆਂ ਦੀ ਹੋ ਗਈ ਬਾਈ?
ਇਹਨੂੰ 11 ਤਰੀਕ ਨੂੰ ਨੌਵਾਂ ਲੱਗ ਜਾਣਾ ਜੀ।
ਹਨਾ? ਇਹ ਗੱਬਣ ਕਿਹੜੇ ਤੋਂ ਆ ਬਾਈ?
ਹਾਂਜੀ, ਇਹ ਜਿਹੜਾ ਧਨੌਲੇ ਫਸਟ ਆਇਆ ਸੀ ਬਰਾਟ।
ਬਰਾਟ ਆ ਗੱਬਣ ਸੱਜਣੋਂ ਹੈਗੀ ਆ ਇਹ ਬਰਾਟ ਤੋਂ, ਜਿਹੜਾ ਧਨੌਲੇ ਫਸਟ ਆਇਆ ਤੀ ਬੁੱਲ।
ਬਰਾਟ, ਹਾਂਜੀ।
ਬਾਈ ਕਹਿੰਦਾ ਸਟਰਾ ਵੀ ਪਿਆ ਜੇ ਕਿਸੇ ਸੱਜਣ ਨੇ ਦੇਖਣਾ ਹੋਇਆ, ਜਾਂ ਕਿਸੇ ਵੀ ਪੱਖ ਤੋਂ ਹੱਥ ਨਹੀਂ ਧਰਾਉਂਦੀ ਜੇ ਗੱਲਬਾਤ ਕਰ ਲਈਏ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹੋਏ ਆ ਸ਼ਹਿਰ ਰਾਏਕੋਟ, ਤਹਿਸੀਲ ਵੀ ਬਾਈਆਂ ਨੂੰ ਰਾਏਕੋਟ ਆ ਤੇ ਜ਼ਿਲ੍ਹਾ ਹੈਗਾ ਸੱਜਣੋ ਲੁਧਿਆਣਾ। ਜਾਨਵਰ ਦਿਖਾਵਾਂਗੇ ਅੱਜ ਦੀ ਵੀਡੀਓ 'ਚ ਦੋ, ਇੱਕ ਤਾਂ ਵਿਖਾਵਾਂਗੇ ਆ ਝੋਟੀ, ਇਹ ਹੈਗੀ ਆ ਸੱਜਣੋ ਦੋ ਥਣ ਵਾਲੀ, ਜਿਵੇਂ ਜਿਹੜੀ ਸ਼ੁਭ ਮੰਨੀ ਜਾਂਦੀ ਆ ਵਪਾਰ ਲਾਈਨ 'ਚ ਵੀ ਤੇ ਫਾਰਮ 'ਚ ਵੀ ਸ਼ੁਭ ਮੰਨੀ ਜਾਂਦੀ ਆ। ਦੰਦਾਂ 'ਚ ਵੀ ਮੇਰਾ ਖਿਆਲ ਆ ਦੋ ਜਾਂ ਚਾਰ ਦੰਦ ਹੀ ਹੋਊ। 8 ਕੁ ਮਹੀਨਿਆਂ ਦੀ ਇਹ ਗੱਭਣ ਆ। ਤੇ ਇੱਕ ਆਹ ਫੋਰ ਸੇਲ ਆ ਬਾਈ ਕੋਲੇ ਗਾਂ, ਇਹ ਸੂੰਦੀ ਆ ਤੀਜਾ ਸੂਆ, ਇਹਦਾ ਰਿਕਾਰਡ ਵੀ ਚੰਗਾ ਦੁੱਧ ਦਾ 20-22 ਕਿਲੋ ਦਾ ਰਿਕਾਰਡ ਆ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਦੋਹੇ ਜਾਨਵਰ ਤੋਰ ਕੇ ਵਿਖਾਵਾਂਗੇ ਤੇ ਰੇਟ ਵੀ ਸੱਜਣੋਂ ਦੋਹਾਂ ਦਾ ਵੀਡੀਓ 'ਚ ਹੀ ਕਰਾਵਾਂਗੇ। ਆਜੋ ਜੀ। ਹਾਂਜੀ, ਨਾਮ ਦੱਸ ਦਿਓ ਆਪਣਾ।
ਨਾਮ ਮੇਰਾ ਹੈਗਾ ਜੀ ਗੁਰਮੇਲ ਸਿੰਘ, ਸ਼ਹਿਰ ਰਾਏਕੋਟ ਜੀ।
ਹਾਂਜੀ, ਇਹ ਏਰੀਆ ਕਿੱਥੇ ਜੇ ਰਹੇਗਾ ਘਰ ਆਪਣਾ ਜੀ?
ਇਹ ਆਪਣਾ ਬੱਸ ਸਟੈਂਡ ਦੇ ਬੈਕ ਸਾਈਡ ਆ ਜੀ, ਬਿਲਕੁਲ ਨੇੜੇ।
ਬੱਸ ਸਟੈਂਡ ਦੇ ਬਿਲਕੁਲ ਨੇੜੇ ਆ ਗਿਆ, ਬੈਕ ਸਾਈਡ ਤੇ।
ਹਾਂਜੀ ਹਾਂਜੀ ਹਾਂਜੀ।
ਆ ਗਾਂ ਤੋਂ ਕਰ ਲਈਏ ਸ਼ੁਰੂ। ਹਾਂਜੀ, ਇਹਦਾ ਸੂਆ ਕਿਹੜਾ ਬਾਈ?
ਇਹਦਾ ਤੀਜਾ ਸੂਆ ਜੀ।
ਤੀਜਾ ਸੂਆ। ਤਰਸ ਨੇੜੇ ਲਾ ਕੇ ਦਿਖਾ ਦੇ ਲੇਵਾ ਲੂਵਾ। ਸੂਆ ਹੈਗਾ ਤੀਜਾ। ਦੂਜੇ ਦਾ ਦੁੱਧ ਕਿੰਨਾ ਕੱਢਿਆ ਬਾਈ?
ਇਹਨੇ 22 ਕਿਲੋ ਦੁੱਧ ਦਿੱਤਾ ਜੀ।
22 ਕਿਲੋ,
ਹਾਂਜੀ, ਲੀਟਰ ਨਹੀਂ ਕਿਲੋ।
22 ਕਿਲੋਆਂ ਚ ਕੰਡੇ ਤੇ।
ਹਾਂਜੀ, ਕੰਡੇ ਦਿਨ ਇਹਦੇ 6 ਤਰੀਕ ਨੂੰ ਹੁੰਦੇ ਆ ਦਿਨ ਪੂਰੇ ਇਹਦੇ,
ਦਿਨ ਕਿੰਨੇ ਕ ਕੱਢਦੀ ਆ ਬਾਈ? 6 ਤਰੀਕ ਨੂੰ ਆ, ਅੱਜ ਹੈਗੀ 1 ਤਰੀਕ ਆ।
1 ਤਰੀਕ। ਹਾਂਜੀ, ਹੋ ਸਕਦਾ 2-4 ਦਿਨ ਵੱਧ ਵੀ ਲੈ ਜੇ।
ਆ ਖੋਲ ਕੇ ਤੋਰ ਦੋ ਇੱਕ ਵਾਰੀ। ਠੀਕ ਆ ਜੀ, ਹਾਂ ਇੱਕ ਵਾਰੀ ਤੋਰ ਦੋ ਖੋਲ ਕੇ। ਸੂਆ ਹੈਗਾ ਸੱਜਣੋ ਤੀਜਾ ਤੇ ਹੈਗੀ ਆ ਕ੍ਰੋਸ ਚ, ਗਰਮੀ ਗੁਰਮੀ ਚੱਲਣ ਵਾਲੀ ਆਈਟਮ ਆ। ਬਾਕੀ ਇਹਦਾ ਰੰਗ ਰੂਪ, ਇਹਦੀ ਬਾਡੀ ਬੂਡੀ ਤੁਹਾਨੂੰ ਦੱਸਦੀ ਵੀ ਹੋਊ ਜਿਹੜੇ ਸੱਜਣ ਜਾਣਕਾਰੀ ਰੱਖਦੇ ਨੇ ਵੀ ਇਹ ਬੈੜ ਪੈਂਦੀ ਆ ਕ੍ਰੋਸ ਚ ਤੇ ਹੈਗੀ ਯਾਰ ਠੰਡੀ ਸੀਲ ਆ ਜੇ ਗੱਲਬਾਤ ਕਰ ਲਈਏ ਆਪਾਂ।
ਓਏ ਆ ਜਾ ਨੇੜੇ।
ਘਰੇਲੂ ਜਾਨਵਰ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਥਣ ਥੁਣ ਇਹਨੂੰ ਲੱਗਿਆ ਬਈ ਟੌਪ ਕੁਆਲਿਟੀ ਦਾ। ਚਵਾਈ ਚਬੂਈ ਦੀ ਕਿੱਦਾਂ ਬਾਈ ਇਹ?
ਚੁਆਈ ਬਹੁਤ ਪੋਲੀ ਆ ਜੀ,
ਚਵਾਈ ਦੀ ਪੋਲੀ ਨਰਮ ਬਿਲਕੁਲ। ਆ ਲੇਵਾ ਲੂਵਾ ਕਿੰਨਾ ਕੁ ਬਣਾਉਂਦੀ ਆ ਟਾਈਮ ਤੇ ਜਾ ਕੇ ਫਿਰ?
ਲੇਵਾ ਤਾਂ ਜੀ ਪੂਰਾ ਥੱਬੇ ਦਾ ਹੋਣਾ ਆਉਂਦੀ ਹੈ।
ਥੱਬੇ ਦਾ ਬਣਾਉਂਦੀ ਆ ਟਾਈਮ ਤੇ, ਪਰ ਦਿਨ ਮੇਰੇ ਹਿਸਾਬ ਨਾਲ ਹਜੇ ਇਹ ਘੱਟ ਤੋਂ ਘੱਟ ਵੀ 8-10 ਦਿਨ ਲੈ ਜੂਗੀ।
ਲੈ ਜੀ, 6 ਤਰੀਕ ਨੂੰ ਤਾਂ ਪੂਰੇ ਹੀ ਹੁੰਦੇ ਆ।
ਠੀਕ ਹੈ ਜੀ। ਬਾਕੀ ਗਾਵਾਂ ਦੀ ਸੱਜਣੋਂ ਤੁਹਾਨੂੰ ਇੱਕ ਖਾਸੀਅਤ ਮੈਂ ਹੋਰ ਦੱਸ ਦਣਾ, ਜਿਹੜਾ ਗਾਵਾਂ ਦਾ ਸਿਸਟਮ ਹੁੰਦਾ ਯਾਰ, ਇਹਨਾਂ ਨੇ ਨਾ ਮੌਕੇ ਜੇ ਤੇ ਤਿਆਰ ਹੋਣਾ ਹੁੰਦਾ, ਮੌਕੇ ਤੇ ਬਿਲਕੁਲ ਨੇੜ ਆ ਕੇ ਹਨਾ।
ਹਾਂਜੀ ਹਾਂਜੀ,
ਜਾਂ ਕਈ ਵਾਰੀ ਗਾਵਾਂ ਜੇ ਮੈਂ ਗੱਲਬਾਤ ਕਰ ਲਾਂ ਯਾਰ, ਸੂ ਕੇ ਵੀ ਲੇਵਾ ਮਾਰਦੀਆਂ ਨੇ ਬਾਈ ਹਨਾ, ਸੂ ਕੇ ਵੀ ਰੈਡੀ ਕਰ ਜਾਂਦੀਆਂ ਨੇ।
ਬਿਲਕੁਲ।
ਤੇ ਮੇਨ ਗੱਲ ਆ ਸੁਭਾਅ ਵੀ ਇਹਦਾ ਠੰਡਾ ਸੀਲ ਆ ਤੇ ਆ ਵੀ ਇਹ ਥੋੜਾ ਕ੍ਰੋਸ ਚ ਗਈ ਬਾਈ ਹਨਾ, ਗਰਮੀ ਗੁਰਮੀ ਤਾਂ ਨਹੀਂ ਮੰਨਦੀ।
ਹਾਂਜੀ, ਗਰਮੀ ਘੱਟ ਮੰਨਦੀ ਹੈ ਜੀ,
ਇਹਦੀ ਮੇਰਾ ਖਿਆਲ ਆ ਵੀ ਫੈਟ ਪਰਸੈਂਟੇਜ ਵੀ ਚੰਗੀ ਹੋਣੀ ਬਾਈ।
ਵੱਧ ਆਮ ਨਾਲੋਂ।
22 ਕਿਲੋ ਆਪਾਂ ਨੇ ਤੋਲਿਆ ਇਹਦਾ।
ਬਿਲਕੁਲ ਜੀ।
ਪੈਸੇ ਇਹਦੇ ਕਿੰਨੇ ਲਵਾਂਗੇ ਫਿਰ?
ਵੈਸੇ ਫੋਨ ਤੇ ਦੱਸ ਦਾਂਗੇ ਜੀ, ਫੋਨ ਤੇ ਦੱਸ ਦਿਆਂਗੇ।
ਹੈ ਫੋਨ ਤੇ ਦੱਸ ਦਾਂਗੇ, ਬਾਹਲੇ ਤਾਂ ਨਹੀਂ ਮੰਗਦੇ।
ਹਾਂਜੀ, ਨਹੀਂ।
ਮੰਗਾਂਗੇ ਉਹਨੇ ਜਿੰਨੇ ਰੁਪਏ ਇਹ ਉੱਠਦੀ ਆ ਹਨਾ।
ਹਾਂਜੀ ਹਾਂਜੀ।
ਆ ਮੰਗਾਂਗੇ ਬਾਈ ਕਹਿੰਦਾ ਉਹਨੇ ਯਾਰ ਜਿੰਨੇ ਕੁ ਰੁਪਏ ਗਾਂ ਉੱਠਦੀ ਆ। ਉਹ ਥੋੜਾ ਜਿਹਾ ਲੱਗਦਾ ਵੀ ਜਿਵੇਂ ਸੰਭਾਲ ਥੋੜੀ ਜੀ ਉਹ ਹੋਈ ਆ ਹਨਾ, ਫਰਕ ਰਹਿ ਗਿਆ ਥੋੜਾ ਜਿਹਾ ਗੱਲ 'ਚ।
ਹਾਂਜੀ, ਪਸ਼ੂ ਜ਼ਿਆਦਾ ਕਰਕੇ ਨਾ ਜੀ।
ਠੀਕ ਹੈ ਜੀ। ਆ ਪਸ਼ੂਆਂ ਦੀ ਗਿਣਤੀ ਕਾਫੀ ਆ ਬਾਈ ਕੋਲੇ ਅੰਦਰ, ਮੇਰਾ ਖਿਆਲ ਹੋਣਗੇ 10 ਤੋਂ 12 ਪਸ਼ੂ ਆਪਣੇ ਕੋਲੇ।
ਵੱਧ ਪਸ਼ੂ ਹੈ ਜੀ।
ਆ 10 ਤੋਂ 15 ਪਸ਼ੂ ਨੇ ਅੰਦਰ ਬਾਈ ਕੋਲੇ ਬੰਨੇ ਹੋਏ, ਤੇ ਜਗ੍ਹਾ ਦਾ ਵਾਸ ਵੀ ਲਾ ਲਓ ਹਨਾ। ਤੇ ਬਾਈ ਦਾ ਯਾਰ ਕੰਮਕਾਰ ਵੀ ਸ਼ੌਪ ਦਾ ਕੰਮਕਾਰ ਆ ਬਾਈ ਦਾ, ਕੋਈ ਮਤਲਬ ਪੱਕੇ ਤੌਰ ਤੇ ਪਸ਼ੂਆਂ ਦਾ ਕੰਮਕਾਰ ਨਹੀਂ ਹੈਗਾ। ਉਹ ਨਾਲ ਨਾਲ ਬਾਈ ਸ਼ੌਂਕ ਰੱਖਦਾ ਤੇ ਨਾਲ ਨਾਲ ਉਰੇ ਮੇਰਾ ਖਿਆਲ ਆ ਦੁੱਧ ਦੀ ਵੀ ਮੰਗ ਕਾਫੀ ਆ ਬਾਈ ਹਨਾ ਰਾਏਕੋਟ 'ਚ।
ਹਾਂਜੀ ਹਾਂਜੀ ਹਾਂਜੀ।
ਲੈ ਤਰਸ ਹੁਣ ਮਾਰਦੇ ਝੋਟੀ ਤੇ ਕੈਮਰਾ ਉਸਤਾਦ ਆ, ਤੋਰ ਦੋ ਬਾਈ ਇਹਨੂੰ। ਕਿੰਨੀ ਉਮਰ ਕਿੰਨੀ ਕਾ ਬਾਈ ਇਹਦੀ?
ਉਮਰ ਇਹਦੀ ਹੈਗੀ 3 ਕੁ ਸਾਲ ਜੀ।
3 ਕੁ ਸਾਲ ਦੀ ਉਮਰ ਆ, 4 ਕੁ ਦੰਦ ਹੋਊਗੀ 3 ਕੁ ਸਾਲ ਦੇ ਹਿਸਾਬ ਨਾਲ। ਤੇ ਥਣਾ 'ਚ ਵੀ ਜੇ ਮੈਂ ਗੱਲ ਕਰ ਲਾਂ, ਜਿਵੇਂ ਤੁਹਾਨੂੰ ਮੈਂ ਦੱਸਿਆ ਤਰਸ ਦਿਖਾ ਦੂੰਗਾ, ਥਣਾ 'ਚ ਵੀ ਦੋ ਥਣੀ ਝੋਟੀ ਆ ਇਹ। ਇੱਕ ਹੁੰਦੇ ਨੇ 4 ਥਣ ਵਾਲੇ ਜਾਨਵਰ, ਇਹ ਹੈਗੀ ਆ 2 ਥਣ ਵਾਲੀ। ਇੱਥੋਂ ਦਿਖਾ ਦੇ ਯਾਰ, ਬਾਡੀ ਬੂਡੀ ਝੋਟੀ ਦੀ ਬਹੁਤ ਆ ਜੇ ਗੱਲਬਾਤ ਕਰ ਲਈਏ। ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਯਾਰ ਜਮਾ ਐਨ ਟੌਪ ਹੀ ਆ ਗਈ ਇਹਦੀ। ਕੱਦ ਵਿੱਡ ਵੀ ਚੰਗਾ ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ। ਤੇ ਥਣਾ 'ਚ ਆ ਗਈ ਇਹ ਸੱਜਣੋ 2 ਥਣੀ। ਇਹ ਗੱਬਣ ਕਿੰਨੇ ਮਹੀਨਿਆਂ ਦੀ ਹੋ ਗਈ ਬਾਈ?
ਇਹਨੂੰ 11 ਤਰੀਕ ਨੂੰ ਨੌਵਾਂ ਲੱਗ ਜਾਣਾ ਜੀ।
11 ਤਰੀਕ ਨੂੰ 9ਵਾਂ ਮਹੀਨਾ ਲੱਗ ਜੂ, ਅੱਜ ਹੈਗੀ ਆ 1 ਤਰੀਕ।
1 ਤਰੀਕ ਜੀ।
ਹਾਂ, ਇਹਦਾ ਰੇਟ ਕਿਵੇਂ ਕਰਾਂਗੇ?
ਫੋਨ ਤੇ ਦੱਸ ਦਾਂਗੇ।
ਇਹਦਾ ਰੇਟ ਵੀ ਫੋਨ ਤੇ ਹੀ ਕਰ ਦਾਂਗੇ, ਜ਼ਿਆਦੇ ਤਾਂ ਨਹੀਂ ਕਰਦੇ ਬਾਹਲਾ।
ਨਹੀਂ ਨਹੀਂ,
ਆ ਝੋਟੀ ਦਿਖਾ ਦੇ ਤਰਸ ਇੱਕ ਵਾਰੀ, ਇੱਥੋਂ ਫੇਰ ਮਾਰਦੇ ਕੈਮਰਾ। ਕੱਦ ਵੱਡਾ ਆ ਗਿਆ, ਫੁੱਲ ਵੱਡਾ, ਸਿੰਗ ਸੁੰਗ ਵੀ ਬੰਦ ਆ ਗਿਆ ਜਮਾ। ਇਹਦੀ ਮਾਂ ਦਾ ਵੀ ਦੁੱਧ ਦਾ ਰਿਕਾਰਡ ਚੰਗਾ ਸੀ ਬਾਈ।
ਪੂਰੀ ਟੌਪ ਦੀ ਮੱਝ ਸੀ, ਹਰਿਆਣੇ ਤੋਂ ਆਈ ਸੀ।
ਕਿੰਨੇ ਕੁ ਦੁੱਧ ਵਾਲੀ ਸੀ ਮਾਤਾ?
22 ਕਿਲੋ ਵਾਲੀ ਮੱਝ ਸੀਗੀ ਉਹ।
20-22 ਕਿਲੋ ਵਾਲੀ।
ਹਾਂ, ਤੇ ਰੈਕੋਰਡ ਆਈ ਸੀ, ਬੜੀ ਵੱਡੀ ਮੱਝ ਸੀ।
ਠੀਕ ਆ ਗੱਲ, ਠੀਕ ਆ ਜੀ। ਹਾਂ, ਇਹ ਆ ਗਈ ਦੋ ਥਣਾ ਜਨਾ। ਇਹ ਗੱਬਣ ਕਿਹੜੇ ਤੋਂ ਆ ਬਾਈ?
ਹਾਂਜੀ, ਇਹ ਜਿਹੜਾ ਧਨੌਲੇ ਫਸਟ ਆਇਆ ਸੀ, ਬਰਾਟ।
ਬਰਾਟ।
ਬਰਾਟ, ਹਾਂਜੀ।
ਆ ਗੱਬਣ ਸੱਜਣੋਂ ਹੈਗੀ ਆ ਇਹ ਬਰਾਟ ਤੋਂ, ਜਿਹੜਾ ਧਨੌਲੇ ਫਸਟ ਆਇਆ ਤੀ ਬੁੱਲ। ਬਾਈ ਕਹਿੰਦਾ ਸਟਰਾ ਵੀ ਪਿਆ, ਜੇ ਕਿਸੇ ਸੱਜਣ ਨੇ ਦੇਖਣਾ ਹੋਇਆ। ਉਹ ਬਾਈ ਕਹਿੰਦਾ ਯਾਰ ਆਪਾਂ ਤੁਹਾਨੂੰ ਸਟਰਾ ਵੀ ਦਿਖਾ ਦਾਂਗੇ। ਤੇ ਝੋਟੀ ਯਾਰ ਪੂਰੀ ਸ਼ਕੀਨ ਆ, ਕਿਸੇ ਵੀ ਪੱਖ ਤੋਂ ਹੱਥ ਨਹੀਂ ਧਰਾਉਂਦੀ ਜੇ ਗੱਲਬਾਤ ਕਰ ਲਈਏ। ਤੇ ਗਾਂ ਵੀ ਬਾਈ ਕੋਲ ਚੰਗੀ ਆ। ਗਾਂ ਦਾ ਕਿੰਨਾ ਕੁ ਦੁੱਧ ਦੱਸਿਆ ਬਾਈ?
22 ਕਿਲੋ ਚ ਆਇਆ ਜੀ ਆਪਾਂ।
22 ਕਿਲੋ ਆਪਾਂ ਨੇ ਇਹਦਾ ਚੋਇਆ।
ਹਾਂਜੀ, ਦੂਜੇ ਸੂਏ।
ਠੀਕ ਹੈ ਜੀ, ਨੰਬਰ ਬੋਲ ਦਿਓ ਆਪਣਾ।
ਨੰਬਰ ਮੇਰਾ ਜੀ 98727 50651 ਜੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
98727 50651 ਜੀ।
ਹਾਂਜੀ, ਲੈ ਨੰਬਰ ਸੱਜਣੋ ਬਾਈ ਦਾ ਮੈਂ ਵੀਡੀਓ 'ਚ ਹੀ ਚਲਾ ਦੂੰਗਾ। ਜਿਹੜੇ ਸੱਜਣ ਨੂੰ ਇਹਨਾਂ ਦੋਹਾਂ 'ਚੋਂ ਕੋਈ ਵੀ ਜਾਨਵਰ ਪਸੰਦ ਆਊਗਾ, ਨੇੜੇ
ਆ ਦੇਖੋ, ਬਿਲਕੁਲ ਬਰੀਕ ਚਮੜੀ ਵਾਲੀ ਹੈਗੀ ਆ, ਪੂਛ ਜਮਾ ਮੁੜਦੀ ਆ।
ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਾਓ। ਤੇ ਬਾਕੀ ਕੁਆਲਿਟੀ ਕਬੂਲਟੀ ਤੁਹਾਨੂੰ ਦੱਸਿਆ ਮੈਂ ਚੰਗੀ ਆ। ਇਧਰਲੇ ਬੰਨੇ ਦਿਖਾ ਦੇ ਦਰਸ, ਕੱਦ ਵੀ ਫੁੱਲ ਆ, ਲੈਂਥ ਵੀ ਫੁੱਲ ਆ, ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਟੌਪ ਆ। ਜਿਵੇਂ ਆਪਾਂ ਕਹਿ ਲੈਣਾ ਯਾਰ ਟੌਪ ਝੋਟੀਆਂ 'ਚ ਆਉਂਦੀ ਆ ਝੋਟੀ ਇਹ, ਕਿਉਂਕਿ ਸ਼ੌਂਕ ਨਾਲ ਰੱਖਦਾ ਬਾਈ ਵੀ, ਚੰਗੇ ਦੁੱਧ ਵਾਲੇ ਜਾਨਵਰ ਰੱਖਦਾ। ਤੇ ਨੰਬਰ ਬਾਈ ਦਾ ਮਿਲਿਆ ਲਿਓ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਜਾਨਵਰ ਖਰੀਦ ਕੇ ਲੈ ਜਿਓ। ਧੰਨਵਾਦ ਜੀ।